ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Punjab 78 TV। ਅੱਜ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਵਿਖੇ ਯੂਰੋਲੋਜੀ ਵਿਭਾਗ ਵੱਲੋਂ ਗੁਰਦਿਆਂ ਦੀਆਂ ਬਿਮਾਰੀਆਂ, ਪੱਥਰੀਆਂ ਅਤੇ ਪਿਸ਼ਾਬ ਦੇ ਰੋਗਾਂ ਦਾ 15 ਦਿਨੀ ਫ੍ਰੀ ਚੈੱਕਅਪ ਕੈਂਪ ਦਾ ਉਦਘਾਟਨ ਸਿਵਲ ਸਰਜਨ ਡਾਕਟਰ ਗੁਰਜਿੰਦਰਜੀਤ ਸਿੰਘ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਨਾਲ ਹੀ ਉਹਨਾਂ ਨੇ ਪ੍ਰਬੰਧਕਾਂ ਵੱਲੋਂ ਫ੍ਰੀ ਕੈਂਪ ਲਗਾਉਣ ਦੇ ਕਾਰਜ ਦੀ ਸ਼ਲਾਘਾ ਵੀ ਕੀਤੀ। ਇਸ ਕੈਂਪ ਦੀ ਜਾਣਕਾਰੀ ਯੂਰੋਲੋਜਿਸਟ ਡਾਕਟਰ ਅਮਿਤ ਸੰਧੂ, ਐਮਐਸ ਐਮਸੀਐਚ ਵੱਲੋਂ ਦਿੰਦੇ ਹੋਏ ਕਿਹਾ, ਮਰੀਜ਼ਾਂ ਦਾ ਚੈੱਕਅਪ ਮੁਫਤ ਕੀਤਾ ਜਾਵੇਗਾ, ਅਲਟਰਾਸਾਊਂਡ ਸਿਰਫ 300 ਰੁਪਏ ਵਿੱਚ ਕੀਤਾ ਜਾ ਰਿਹਾ ਹੈ ਅਤੇ ਪਿਸ਼ਾਬ ਦੇ ਟੈਸਟਾਂ ਅਤੇ ਹੋਰ ਲੈਬ ਦੇ ਟੈਸਟਾਂ ਵਿੱਚ 50% ਦੀ ਛੂਟ ਦਿੱਤੀ ਜਾਵੇਗੀ।
ਡਾਕਟਰ ਸਾਹਿਬ,
ਇਸ ਮੌਕੇ ਤੇ ਸਿਵਲ ਸਰਜਨ ਡਾਕਟਰ ਗੁਰਜਿੰਦਰਜੀਤ ਸਿੰਘ ਨੇ Punjab 78 ਦੇ ਸੀਨੀਅਰ ਰਿਪੋਰਟਰ ਮਨਜਿੰਦਰ ਸਿੰਘ ਜੀ ਨੂੰ ਜਾਣਕਾਰੀ ਦਿੰਦੇ ਹੋਏ
ਅੱਜ ਜਿੱਦਾਂ ਕਿ ਪਤਾ ਲੱਗਿਆ ਕਿ ਇੱਥੇ ਕੈਂਪ ਲਗਾਇਆ ਗਿਆ, ਇਹ ਕੀ ਕਹੋਗੇ?
ਇਹ ਇੱਥੇ ਜਿਹੜਾ ਅੱਜ ਕੈਂਪ ਲਾਇਆ ਜਾ ਰਿਹਾ ਹੈ, ਇਹਦੇ ਵਿੱਚ ਇਹਨਾਂ ਨੇ ਮਰੀਜ਼ਾਂ ਨੂੰ ਮੁਫਤ ਮੈਡੀਕੇਸ਼ਨ ਕਰਨੀ ਆ ਤੇ ਨਾਲ ਹੀ ਇਸ ਮਰੀਜ਼ ਨੂੰ ਬਹੁਤ ਫਾਇਦਾ ਹੋਏਗਾ ਕਿਉਂਕਿ ਯੂਰੋਲੋਜੀ ਦੇ ਕੇਸ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਨਿਕਲ ਰਹੇ ਆ।
ਦੱਸਿਆ।
ਉਹਨਾਂ ਦਾ ਸਮੇਂ ਸਿਰ ਇਲਾਜ ਹੋਵੇ। ਬਹੁਤ ਸਾਰੀਆਂ ਕੰਪਲਿਕੇਸ਼ਨਸ ਹੁੰਦੀਆਂ ਜਿਹੜੀਆਂ ਜੇ ਆਪਾਂ ਸਮੇਂ ਸਿਰ ਇਲਾਜ ਨਾ ਕਰਾਈਏ, ਕਿਡਨੀਜ਼ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਡਿਸੀਜ਼ਸ ਹੈਗੇ ਆ, ਜਿਵੇਂ ਹਾਈਪਰਟੈਂਸ਼ਨ ਹੋਇਆ ਜਾਂ ਡਾਇਬਟੀਜ਼ ਹੋਈ, ਇਹ ਕਿਡਨੀ ਤੇ ਬਹੁਤ ਜ਼ਿਆਦਾ ਇਫੈਕਟ ਪਾਉਂਦੇ ਆ ਤੇ ਜੇ ਆਪਾਂ ਸਮੇਂ ਸਿਰ ਇਲਾਜ ਕਰਾ ਸਕੀਏ ਜਾਂ ਸਮੇਂ ਸਿਰ ਕਿਤੇ ਜਾ ਸਕੀਏ ਤਾਂ ਅਸੀਂ ਉਹਨਾਂ ਕੰਪਲਿਕੇਸ਼ਨਸ ਤੋਂ ਬਚ ਸਕਦੇ ਹਾਂ।
ਡਾਕਟਰ ਸਾਹਿਬ, ਜਿੱਦਾਂ ਤੁਸੀਂ ਜਿਸ ਤਰ੍ਹਾਂ ਕਿ ਇੱਕ ਬੜਾ ਸੁਪਰ ਸਪੈਸ਼ਲਿਟੀ ਹਸਪੀਟਲ ਹੈਗਾ, ਬੜਾ ਇਸ ਇਲਾਕੇ ਦੇ ਵਿੱਚ ਬੜੀਆਂ ਵਧੀਆ ਸਹੂਲਤਾਂ ਦੇ ਰਹੇ, ਤੁਸੀਂ ਵੱਖ-ਵੱਖ ਵਿਭਾਗਾਂ ਵਿੱਚ ਗਏ ਹੋ, ਕੀ ਕਹੋਗੇ ਇਸ ਸਹੂਲਤਾਂ ਜੋ ਦਿੱਤੀਆਂ ਜਾ ਰਹੀਆਂ?
ਇਹ ਬਹੁਤ ਸਮੇਂ ਤੋਂ ਇਹ ਇੰਸਟੀਚਿਊਟ ਚੱਲ ਰਹੀ ਹੈ ਤੇ ਇੱਥੇ ਜਿੰਨਾ ਵੀ ਇੱਥੇ ਡਾਕਟਰ ਸਾਹਿਬ ਦਾ ਬਿਹੇਵੀਅਰ ਤੇ ਡਾਕਟਰ ਸਾਹਿਬ ਦਾ ਜੋ ਵੀ ਇੱਥੇ ਟਰੀਟਮੈਂਟ ਦਾ ਲਹਿਜਾ ਹੈ, ਉਹ ਬਹੁਤ ਵਧੀਆ ਤੇ ਦੇਖਣ ਨੂੰ ਵੀ। ਮੈਂ ਅੱਜ ਵਿਜ਼ਿਟ ਵੀ ਕੀਤੀ ਹੈ, ਮੇਰੇ ਨਾਲ ਡਾਕਟਰ ਸਾਹਿਬ ਵੀ ਆਏ ਆ, ਡੀਐਫਪੀਓ ਡਾਕਟਰ ਹਰੀਸ਼ ਜੀ, ਤੇ ਹਰ ਸਟੈਂਡਰਡ ਨੂੰ ਮੇਨਟੇਨ ਕਰਦੇ ਆ ਇਹ ਤੇ ਉਸੇ ਹਿਸਾਬ ਨਾਲ ਇਹਨਾਂ ਦਾ ਜਿਹੜਾ ਟਰੀਟਮੈਂਟ ਦਾ ਜਿਹੜਾ ਹੈਗਾ ਸਿਸਟਮ ਬਹੁਤ ਵਧੀਆ ਹੈ।
ਸਿਵਲ ਸਰਜਨ ਤੁਸੀਂ ਮੁਖੀ ਹੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸਿਹਤ ਵਿਭਾਗ ਦੇ, ਕੋਈ ਜਨਰਲ ਸੁਨੇਹਾ, ਜਿਸ ਤਰ੍ਹਾਂ ਕਿ ਬਾਰਿਸ਼ ਦਾ ਮੌਸਮ ਆ ਰਿਹਾ, ਡੇਂਗੂ ਦੀ ਰੋਕਥਾਮ ਲਈ ਜਾਂ ਜਿਸ ਤਰ੍ਹਾਂ ਕਰੋਨਾ ਦਾ ਵੀ ਕੋਈ ਵਰਜਨ ਨਵਾਂ ਆ ਰਿਹਾ, ਉਹਦੇ ਬਾਰੇ ਕੀ ਕਹੋਗੇ?
ਤੇ ਉਹੀ ਹੈ ਵੀ ਜਦੋਂ ਵੀ ਇੱਥੇ ਕੋਈ ਪੇਸ਼ੈਂਟ ਇਸ ਤਰ੍ਹਾਂ ਦਾ ਆਉਂਦਾ ਹੈ, ਜੇ ਕੋਈ ਉਹ ਕਿਉਂਕਿ ਨੈਸ਼ਨਲ ਪ੍ਰੋਗਰਾਮ ਵੀ ਇਹਦੇ ਲਈ ਚੱਲਦੇ ਆ ਤੇ ਸਾਨੂੰ ਵੀ ਇਹ ਨਾਲ ਦੀ ਨਾਲ ਇਨਫੋਰਮ ਕਰਦੇ ਕਰਨ ਇਸ ਚੀਜ਼ ਬਾਰੇ, ਜੇ ਕੋਈ ਇਸ ਤਰ੍ਹਾਂ ਦਾ ਲੱਗਦਾ ਤੇ ਉਹਦੀ ਟਰੀਟਮੈਂਟ, ਪੇਸ਼ੈਂਟ ਖੱਜਲ ਖੁਆਰ ਨਹੀਂ ਹੋਣਾ ਚਾਹੀਦਾ। ਪੇਸ਼ੈਂਟ ਨੂੰ ਜਦੋਂ ਵੀ ਉਹ ਆਉਂਦਾ ਹੈ, ਉਸੇ ਵਕਤ ਉਹਦੀ ਟਰੀਟਮੈਂਟ ਸਟਾਰਟ ਹੋ ਜਾਵੇ ਤੇ ਇਸ ਤਰ੍ਹਾਂ ਟਰੀਟਮੈਂਟ ਹੋਏ ਵੀ ਉਸ ਨੂੰ ਇਹ ਨਾ ਮਹਿਸੂਸ ਹੋਏ ਕਿ ਮੇਰਾ ਇਲਾਜ ਸਹੀ ਨਹੀਂ ਹੋ ਰਿਹਾ। ਤੇ ਇੱਥੇ ਜਿਹੜੇ ਡਾਕਟਰ ਸਾਹਿਬਾਨ ਹੈਗੇ ਆ, ਸਾਰੇ ਬੜੇ ਮਿਹਨਤੀ ਹੈ ਤੇ ਮੈਂ ਆਸ ਕਰਦਾ ਇਹਨਾਂ ਤੋਂ ਕਿ ਇਹ ਸਾਡੇ ਜਿਹੜੇ ਵੱਖ-ਵੱਖ ਨੈਸ਼ਨਲ ਪ੍ਰੋਗਰਾਮ ਸਰਕਾਰੀ ਤੌਰ ਤੇ ਚੱਲਦੇ ਆ, ਉਹਨਾਂ ਦੇ ਵਿੱਚ ਵੀ ਜੇ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਵੀ ਆ ਤੇ ਪਾਉਂਦੇ ਰਹਿਣਗੇ।
ਡਾਕਟਰ ਸਾਹਿਬ, ਇੱਕ ਗੱਲ ਹੋਰ ਦੱਸੋ, ਡੇਂਗੂ ਦੀ ਰੋਕਥਾਮ ਲਈ ਸਰਕਾਰ ਵੱਲੋਂ ਕੀ ਕੀ ਉਪਰਾਲੇ ਕੀਤੇ ਜਾ
ਤੇ ਅਸੀਂ ਹਰ ਤਰ੍ਹਾਂ ਜਿੱਥੇ ਵੀ ਕਿਤੇ ਸਾਨੂੰ ਇਹ ਲੱਗਦਾ ਵੀ ਕਿਤੇ ਪਾਣੀ ਖੜਾ ਹੁੰਦਾ ਜਾਂ ਜਿੱਥੇ ਮੱਛਰ ਦੀ ਪੈਦਾਵਾਰ ਹੁੰਦੀ ਹੈ, ਉਹਨੂੰ ਅਸੀਂ ਹਰ ਫਰਾਈਡੇ ਨੂੰ ਡਰਾਈ ਡੇ ਆਖਦੇ ਹਾਂ ਤੇ ਉਸ ਦਿਨ ਸਾਡੀਆਂ ਟੀਮਾਂ ਹਰ ਜਗ੍ਹਾ ਜਾਂਦੀਆਂ ਜਿੱਥੇ ਵੀ ਕਿਤੇ ਸਾਨੂੰ ਇਸ ਤਰ੍ਹਾਂ ਲੱਗਦਾ ਤੇ ਉੱਥੇ ਜਾ ਕੇ ਅਸੀਂ ਨਰਸਿੰਗ ਸਟੂਡੈਂਟਸ ਵੀ ਇਹਦੇ ਵਿੱਚ ਲਾਏ ਹੋਏ ਆ, ਸਾਡੇ ਵਿਭਾਗ ਦੇ ਆਪਣੇ ਬੰਦੇ ਤੇ ਇੰਸਟੀਚਿਊਟਸ ਜਿਸ ਤਰ੍ਹਾਂ ਪ੍ਰਾਈਵੇਟ ਹਸਪੀਟਲ ਵੀ ਹੈਗੇ ਆ, ਇਹਨਾਂ ਦੀ ਵੀ ਵਾਰ-ਵਾਰ ਚੈਕਿੰਗ ਵੀ ਹੁੰਦੀ ਹੈ ਤੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਵੀ ਦਿੱਤੇ ਜਾਂਦੇ ਆ ਵੀ ਜਿੱਥੇ ਵੀ ਕਿਤੇ ਪਾਣੀ ਖੜਾ ਹੋਣ ਦੀ ਸੰਭਾਵਨਾ ਹੁੰਦੀ ਹੈ, ਚਾਹੇ ਉਹ ਗਮਲਿਆਂ ਵਿੱਚ ਹੈ, ਚਾਹੇ ਕੂਲਰ ਵਿੱਚ ਹੈ ਜਾਂ ਹੋਰ ਵੀ ਕਿਤੇ, ਉਹਨੂੰ ਖਾਲੀ ਕਰ ਦਿੱਤਾ ਜਾਏ। ਪਾਣੀ ਨਾ ਖੜਾ ਪਾਣੀ ਜਦੋਂ ਖੜਾ ਨਹੀਂ ਹੋਏਗਾ ਤੇ ਫਿਰ ਮੱਛਰ ਪੈਦਾ ਨਹੀਂ ਹੋਏਗਾ। ਤੇ ਪਿਛਲੇ ਸਾਲਾਂ ਨਾਲੋਂ ਡੇਂਗੂ ਦੇ ਕੇਸ ਇਸੇ ਕਰਕੇ ਘੱਟ ਰਹੇ ਆ ਕਿਉਂਕਿ ਸਿਹਤ ਵਿਭਾਗ ਵੱਲੋਂ ਸਾਡੇ ਪੰਜਾਬ ਸਰਕਾਰ ਦੇ ਸਿਹਤ ਮੰਤਰੀ ਵੀ ਇਸ ਪਾਸੇ ਬਹੁਤ ਜ਼ਿਆਦਾ ਧਿਆਨ ਦੇ ਰਹੇ ਆ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਇਸ ਜਿਹੜੀ ਸਮੱਸਿਆ ਤੇ ਪੂਰਾ ਕੋਸ਼ਿਸ਼ ਕਰ ਰਹੇ ਹਾਂ ਤੇ ਹੱਲ ਵੀ ਕਰ ਰਹੇ ਹਾਂ।
ਧੰਨਵਾਦ ਜੀ।
Thank you sir.
ਹਾਂਜੀ ਪ੍ਰਧਾਨ ਜੀ, ਸਿਵਲ ਸਰਜਨ ਜੀ ਪਹੁੰਚੇ ਨੇ, ਉਹਨਾਂ ਦੇ ਸਵਾਲ ਕੀ ਕੋਈ?
ਮੈਂ ਡਾਕਟਰ ਗੁਰਿੰਦਰਜੀਤ ਸਿੰਘ, ਸਿਵਲ ਸਰਜਨ ਸ਼ਹੀਦ ਭਗਤ ਸਿੰਘ ਨਗਰ, ਉਹਨਾਂ ਦਾ ਅੱਜ ਇੱਥੇ ਪੁੱਜਣ ਤੇ ਨਿੱਘਾ ਸਵਾਗਤ ਕਰਦਾ। ਇਹਨਾਂ ਨੇ ਅੱਜ ਆ ਕੇ ਯੂਰੋਲੋਜੀ ਵਿਭਾਗ ਦੇ ਜਿਹੜੇ ਅਸੀਂ ਕੈਂਪ ਲਾ ਰਹੇ ਹਾਂ, ਉਹਦਾ ਉਦਘਾਟਨ ਕੀਤਾ ਤੇ ਇਹਦੇ ਨਾਲ ਅਸੀਂ ਇਲਾਕੇ ਦੇ ਜਿਹੜੇ ਆ ਲੋਕੀ, ਉਹਨਾਂ ਨੂੰ ਸੁਵਿਧਾ ਦੇਣ ਜਾ ਰਹੇ ਹਾਂ ਨਵੀਂ ਕਿਸਮ ਦੀ, ਜਿਹਨਾਂ ਨੂੰ ਪਿਸ਼ਾਬ ਦੀ ਤਕਲੀਫ ਆ, ਪੱਥਰੀ ਦੀ ਤਕਲੀਫ ਆ, ਤਾਂ ਕਿ ਉਹਨਾਂ ਦਾ ਇੱਥੇ ਵਧੀਆ ਇਲਾਜ ਹੋ ਸਕੇ। ਮੈਂ ਅੰਤ ਵਿੱਚ ਫੇਰ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਧੰਨਵਾਦ ਜੀ। ਜਿਸ ਤਰ੍ਹਾਂ ਕਿ ਸਿਵਲ ਸਰਜਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਇੱਥੇ ਗੁਰੂ ਨਾਨਕ ਮਿਸ਼ਨ ਹਸਪੀਟਲ ਪਹੁੰਚੇ ਆ ਔਰ ਜਿਸ ਤਰ੍ਹਾਂ ਕਿ ਉਹਨਾਂ ਨੇ ਦੱਸਿਆ, ਉਹਨਾਂ ਨੇ ਉਦਘਾਟਨ ਵੀ ਕੀਤਾ ਕਿ ਯੂਰੋਲੋਜੀ ਦੇ ਸੰਬੰਧ ਦੇ ਵਿੱਚ ਅੱਜ ਇੱਥੇ ਕੈਂਪ ਲਗਾਇਆ ਗਿਆ ਔਰ ਜਿਹੜੇ ਇਸ ਵਿਭਾਗ ਦੇ ਐਕਸਪਰਟ ਨੇ ਡਾਕਟਰ ਸੰਧੂ ਜੀ, ਉਹਨਾਂ ਨਾਲ ਗੱਲ ਕਰਾਉਂਦੇ ਹਾਂ ਅੱਜ ਦੇ ਕੈਂਪ ਬਾਰੇ ਕੀ ਕਹਿੰਦੇ ਨੇ। ਡਾਕਟਰ, ਸਵਾਗਤ ਹੈ ਜੀ, ਕੀ ਕਹੋਗੇ ਅੱਜ ਕੈਂਪ ਲਗਾਇਆ ਗਿਆ?
ਨਿੰਦਰ ਜੀ, ਅੱਜ ਆਪਾਂ ਇੱਥੇ ਯੂਰੋਲੋਜੀ ਕੈਂਪ ਸਟਾਰਟ ਕੀਤਾ ਹੈ ਜਿਹੜਾ 1 ਜੁਲਾਈ ਤੋਂ ਲੈ ਕੇ 15 ਜੁਲਾਈ ਤੱਕ ਰਹੇਗਾ। ਇਹਦੇ ਵਿੱਚ ਕਿਸੇ ਵੀ ਪੇਸ਼ੈਂਟ ਨੂੰ ਜਿਹੜੀਆਂ ਯੂਰੋਲੋਜੀ ਦੀ ਸਮੱਸਿਆਵਾਂ, ਜਿੱਦਾਂ ਪਿਸ਼ਾਬ ਦੀ ਕੋਈ ਤਕਲੀਫ ਹੋਵੇ, ਕੋਈ ਗੁਰਦਿਆਂ ਦੀ ਪੱਥਰੀ ਹੋਵੇ ਜਾਂ ਬੱਖੀਆਂ ਦੇ ਵਿੱਚ ਦਰਦ ਹੋਵੇ ਜਾਂ ਪੇਟ ਦੇ ਨਿਚਲੇ ਹਿੱਸੇ ਵਿੱਚ ਕੋਈ ਦਰਦ ਹੋਵੇ, ਇਹਨਾਂ ਦੀ ਜਾਂਚ ਮੁਫਤ ਕੀਤੀ ਜਾਵੇਗੀ, ਮੁਫਤ ਡਾਕਟਰੀ ਸਲਾਹ ਹੋਏਗੀ। ਜੇ ਕਿਸੇ ਮਰੀਜ਼ ਨੂੰ ਅਲਟਰਾਸਾਊਂਡ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ 300 ਰੁਪਏ ਵਿੱਚ ਕੀਤੀ ਜਾਵੇਗੀ। ਜੇ ਕਿਸੇ ਮਰੀਜ਼ ਨੂੰ ਬਲੱਡ ਦੇ ਟੈਸਟ, ਜਿਵੇਂ ਕਿ ਗੁਰਦੇ ਦੇ ਟੈਸਟ, RFT test ਹੁੰਦੇ ਆ, PSA test ਹੁੰਦਾ ਹੈ, ਪਿਸ਼ਾਬ ਦੇ ਟੈਸਟ ਹੁੰਦੇ ਆ, ਉਹਨਾਂ 'ਤੇ ਵੀ 50% ਛੋਟ ਦਿੱਤੀ ਜਾਵੇਗੀ। ਤੇ ਇਸ ਦੇ ਨਾਲ ਨਾਲ ਜੇ ਕਿਸੇ ਨੂੰ ਆਪਰੇਸ਼ਨ ਦੀ ਵੀ ਜ਼ਰੂਰਤ ਪੈਂਦੀ ਹੈ, ਯੂਰੋਲੋਜੀ ਰਿਲੇਟਡ ਆਪਰੇਸ਼ਨ ਦੀ ਜ਼ਰੂਰਤ ਪੈਂਦੀ ਹੈ, ਤਾਂ ਉਹਨਾਂ 'ਤੇ ਵੀ ਖਾਸ ਛੂਟ ਦਿੱਤੀ ਜਾਵੇਗੀ।
ਡਾਕਟਰ ਸਾਹਿਬ, ਜੇ ਗੱਲ ਕਰੀਏ ਜਿਸ ਤਰ੍ਹਾਂ ਕਿ ਤੁਹਾਡੇ ਵਿਭਾਗ ਦੀ ਤੁਸੀਂ ਗੱਲ ਕੀਤੀ ਔਰ ਵੱਖ-ਵੱਖ ਬਿਮਾਰੀਆਂ ਦੀ ਗੱਲ ਕੀਤੀ ਹੈ, ਇਹ ਕੁਝ ਥੋੜਾ ਜਿਹਾ ਦੱਸੋਗੇ ਸਾਡੇ ਦਰਸ਼ਕਾਂ ਨੂੰ ਵੀ ਕਿਹੜੀਆਂ ਬਿਮਾਰੀਆਂ, ਜਿਸ ਤਰ੍ਹਾਂ ਅੱਜਕੱਲ੍ਹ ਪ੍ਰੋਸਟੇਟ ਦੀ ਪ੍ਰੋਬਲਮ ਬੜੀ ਆ ਰਹੀ ਹੈ, ਇਹ ਬਿਮਾਰੀਆਂ ਕਿਹੜੀ ਉਮਰ ਦੇ ਵਿੱਚ ਜ਼ਿਆਦਾ ਹੁੰਦੀਆਂ ਨੇ?
ਪ੍ਰੋਸਟੇਟ ਦੀ ਇਹ ਮੇਲ ਗ੍ਰੰਥੀ ਹੁੰਦੀ ਹੈ, ਅਖਰੋਟ ਦੇ ਸਾਈਜ਼ ਦਾ ਇੱਕ ਗਲੈਂਡ ਕਹਿ ਲਓ। ਇਹ ਹਰੇਕ ਬੰਦਿਆਂ ਦੇ ਵਿੱਚ ਹੁੰਦਾ, ਇਹ ਤੀਵੀਆਂ ਦੇ ਵਿੱਚ ਨਹੀਂ ਹੁੰਦਾ, ਸਿਰਫ ਬੰਦਿਆਂ ਦੇ ਵਿੱਚ ਹੁੰਦਾ। ਇਸੇ ਕਰਕੇ ਬੰਦਿਆਂ ਨੂੰ ਪਿਸ਼ਾਬ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ ਜਦੋਂ ਉਹ 50 ਸਾਲ ਟੱਪ ਜਾਂਦੇ ਆ। 50 ਸਾਲ ਤੋਂ ਪਹਿਲਾਂ ਪ੍ਰੋਸਟੇਟ ਦੀ ਪ੍ਰੋਬਲਮ ਇੰਨੀ ਜ਼ਿਆਦਾ ਨਹੀਂ ਹੁੰਦੀ। 50 ਟੱਪ ਕੇ ਜਿਵੇਂ ਆਪਣੇ ਵਾਲ ਚਿੱਟੇ ਹੁੰਦੇ ਆ ਜਾਂ ਏਜਿੰਗ ਦਾ ਇੱਕ ਪਾਰਟ ਸਮਝ ਲਓ ਵੀ ਉਮਰ ਦੇ ਨਾਲ ਇਹ ਆਉਣਾ ਹੀ ਆਉਣਾ ਸਾਰਿਆਂ ਨੂੰ। ਅਸੀਂ ਪ੍ਰੋਸਟੇਟ ਦੇ ਸਾਈਜ਼ ਨੂੰ ਵਧਣ ਤੋਂ ਨਹੀਂ ਰੋਕ ਸਕਦੇ, ਪਰ ਹਾਂ, ਇਹ ਸਾਰਿਆਂ ਨੂੰ ਦਿੱਕਤ ਕਰੂਗਾ ਇਹ ਜ਼ਰੂਰੀ ਨਹੀਂ ਹੈ। ਜਿਨ੍ਹਾਂ ਨੂੰ ਦਿੱਕਤ ਕਰੂਗਾ, ਉਹਨਾਂ ਨੂੰ ਵੀ ਅਸੀਂ ਪਹਿਲਾਂ ਕੁਝ ਲਾਈਫ ਸਟਾਈਲ ਚੇਂਜਸ ਦੱਸਦੇ ਹਾਂ ਕਿ ਐਂ ਕਰੋ, ਤੁਹਾਡੀ ਪ੍ਰੋਬਲਮ ਠੀਕ ਹੋ ਜਾਊਗੀ। ਜੇ ਉਹਦੇ ਨਾਲ ਨਹੀਂ ਠੀਕ ਹੁੰਦਾ, ਫਿਰ ਆਪਾਂ ਦਵਾਈਆਂ ਦਿੰਦੇ ਹਾਂ। ਜੇ ਦਵਾਈਆਂ ਨਾਲ ਵੀ ਪ੍ਰੋਬਲਮ ਨਹੀਂ ਠੀਕ ਹੁੰਦੀ, ਫਿਰ ਆਪਾਂ ਸਰਜਰੀ ਵਾਲੇ ਪਾਸੇ ਤੁਰਦੇ ਹਾਂ। ਤੇ ਜੇ ਤੁਹਾਨੂੰ ਇਹ ਪਿਸ਼ਾਬ ਦੀ ਕੋਈ ਦਿੱਕਤ ਇੱਦਾਂ ਦੀ ਆ ਰਹੀ ਹੈ ਤਾਂ ਪਲੀਜ਼ ਇਸ ਕੈਂਪ ਦਾ ਲਾਭ ਉਠਾਓ ਤੇ ਹਸਪੀਟਲ ਆ ਕੇ ਆਪਣਾ ਜਾਂਚ ਕਰਾਓ।
ਡਾਕਟਰ ਸਾਹਿਬ, ਜੇ ਗੱਲ ਕਰੀਏ ਜਿਸ ਤਰ੍ਹਾਂ ਕਿ ਅੱਜ ਕੈਂਪ ਸ਼ੁਰੂ ਹੋਇਆ ਔਰ ਕਿਸ ਤਰ੍ਹਾਂ ਦੇ ਮਰੀਜ਼ ਅਜੇ ਤੱਕ ਪਹੁੰਚੇ ਨੇ, ਜਾਂ ਜੇ ਮੈਂ ਗੱਲ ਕਰਾਂ ਕਿ ਜਿਹੜੀਆਂ ਬਿਮਾਰੀਆਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੇ ਲਈ ਕੋਈ ਸਾਵਧਾਨੀਆਂ ਦੱਸਣੀਆਂ ਚਾਹੋ ਸਾਡੇ ਪੇਸ਼ੈਂਟ ਨੂੰ ਜਾਂ ਦਰਸ਼ਕਾਂ ਨੂੰ?
ਹਾਂਜੀ, ਕੈਂਪ ਦੀ ਅਵੇਅਰਨੈਸ ਹੁਣ ਆਪਣੇ ਏਰੀਆ 'ਚ ਆ ਰਹੀ ਹੈ ਲੋਕਾਂ ਨੂੰ, ਤਾਂ ਇਸ ਕਰਕੇ ਸਾਰੇ ਮਿਕਸ ਪੇਸ਼ੈਂਟ ਸਾਡੇ ਕੋਲ ਆ ਰਹੇ ਆ। ਖਾਸ ਕਰ ਜਿਹੜੇ ਪਿਸ਼ਾਬ UTI ਗਰਮੀਆਂ 'ਚ ਹੁਣ ਬਹੁਤ ਕਾਮਨ ਹੈ, ਉਹ ਪੇਸ਼ੈਂਟ ਕਾਫੀ ਆ ਰਹੇ ਆ, ਗਦੂਦਾਂ ਵਾਲੇ ਪੇਸ਼ੈਂਟ ਆ ਰਹੇ ਆ। ਜਿਹੜੇ ਆਪਾਂ ਖਾਸ ਜਿਨ੍ਹਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ ਯੂਰੋਲੋਜੀ ਪੇਸ਼ੈਂਟ 'ਚ, ਉਹਨਾਂ 'ਚ ਜਿਹੜੀ ਚੀਜ਼ ਦੀ ਅਣਗਹਿਲੀ ਨਹੀਂ ਕਰਨੀ, ਪਿਸ਼ਾਬ ਵਿੱਚ ਖੂਨ ਆਉਣਾ, ਇਹ ਬੜਾ ਡੇਂਜਰਸ ਸਾਈਨ ਹੁੰਦਾ ਹੈ। ਔਰ ਕਈ ਵਾਰੀ ਪੇਸ਼ੈਂਟ ਵਿਚਾਰਾ ਆਪਣੇ ਲੋਕਲ ਕਿਸੇ ਨੂੰ ਪੁੱਛਦਾ ਵੀ ਪਿਸ਼ਾਬ 'ਚ ਖੂਨ ਆ ਗਿਆ, ਤਾਂ ਆਮ ਧਾਰਨਾ ਜੀ ਗਰਮੀ ਹੋ ਗਈ ਹੋਣੀ ਹੈ, ਪਾਣੀ ਪੀ ਲਓ, ਆਹ ਪੀ ਲਓ। ਬਟ ਮੈਂ ਦੱਸਣਾ ਚਾਹੂੰਗਾ ਕਿ ਇਹ ਇੱਕ ਰੈੱਡ ਫਲੈਗ ਸਾਈਨ ਕਹਿੰਦੇ ਹਾਂ ਅਸੀਂ ਯੂਰੋਲੋਜੀ, ਜਿਹਨੂੰ ਅਣਗਹਿਲੀ ਆਪਾਂ ਨਹੀਂ ਕਰ ਸਕਦੇ, ਮਿਸ ਨਹੀਂ ਕਰ ਸਕਦੇ। ਜ਼ਰੂਰੀ ਨਹੀਂ ਕਿ ਤੁਹਾਨੂੰ ਕੋਈ ਪ੍ਰੋਬਲਮ ਆਣੀ ਹੀ ਹੈ, ਪਰ ਜਾਂਚ ਕਰਾਉਣੀ ਬਹੁਤ ਜ਼ਰੂਰੀ ਹੁੰਦੀ ਹੈ ਇਸ ਚੀਜ਼ 'ਚ। ਦੂਜੀ ਜਿਹੜੀ ਇੱਕ ਜਿਹਨੂੰ ਅਸੀਂ ਲਾਈਟਲੀ ਨਹੀਂ ਲੈ ਸਕਦੇ ਜਾਂ ਜਲਦੀ ਆਪਣੇ ਡਾਕਟਰ ਸਾਹਿਬ ਨੂੰ ਮਿਲਣਾ ਚਾਹੀਦਾ, ਉਹ ਹੈ ਜੇ ਤੁਹਾਨੂੰ ਪਿਸ਼ਾਬ ਦੀ ਦਿੱਕਤ ਹੈ ਔਰ ਨਾਲ ਪਾਲਾ ਲੱਗ ਕੇ ਬੁਖਾਰ ਆ ਰਿਹਾ ਹੈ। ਇਹਨੂੰ ਅਸੀਂ ਫੈਬਰਾਈਲ UTI ਕਹਿੰਦੇ ਹਾਂ। ਇਹ ਕਾਫੀ ਡੇਂਜਰਸ ਕਿਸਮ ਦੀ ਇਨਫੈਕਸ਼ਨ ਹੁੰਦੀ ਹੈ। ਇਹਦੇ ਵਿੱਚ ਜਲਦੀ ਟਰੀਟਮੈਂਟ ਸਟਾਰਟ ਕਰੀਏ ਤਾਂ ਅਰਲੀ ਰਿਕਵਰੀ ਹੁੰਦੀ ਹੈ ਔਰ ਰੇਅਰਲੀ ਅਸੀਂ ਇਹਨੂੰ ਜੇ ਮਿਸ ਕਰ ਦਈਏ ਤਾਂ ਮਰੀਜ਼ ਦੀ ਜਾਨ ਦਾ ਵੀ ਖਤਰਾ ਬਣ ਜਾਂਦਾ ਹੈ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਡੇਂਜਰਸ ਸ਼ਬਦ ਵੀ ਵਰਤਿਆ ਤੇ ਜਿਹੜੇ ਜਿਹੜੇ ਆਪਰੇਸ਼ਨ ਇਹਨਾਂ ਬਿਮਾਰੀਆਂ ਲਈ ਜ਼ਰੂਰਤ ਪੈਂਦੀ ਹੈ, ਕਿ ਉਹ ਸਾਰੇ ਆਪਰੇਸ਼ਨਾਂ ਦਾ ਪ੍ਰਬੰਧ ਆਪਣੇ ਗੁਰੂ ਨਾਨਕ ਮਿਸ਼ਨ ਹਸਪੀਟਲ ਦੇ ਵਿੱਚ ਹੈਗਾ ਜੀ?
ਹਾਂਜੀ, ਇੱਥੇ ਆਪਾਂ ਸਾਰੇ ਆਪਰੇਸ਼ਨ ਦੂਰਬੀਨ ਨਾਲ ਕਰਦੇ ਹਾਂ ਜੀ, ਜਿੱਦਾਂ ਗਦੂਦਾਂ ਦੇ ਆਪਰੇਸ਼ਨ, ਪੱਥਰੀਆਂ ਦੇ ਆਪਰੇਸ਼ਨ, ਪਿੱਤੇ ਦੀ ਪੱਥਰੀਆਂ, ਗੁਰਦੇ ਦੀ ਪੱਥਰੀਆਂ, ਇਹਦੇ ਨਾਲ ਨਾਲ ਜਿਹੜੇ ਪ੍ਰੋਸਟੇਟ ਦੇ ਕੈਂਸਰ ਹੈ, ਬਲੈਡਰ ਦੇ ਕੈਂਸਰ ਹੈ, ਇਹਨਾਂ ਦੇ ਆਪਰੇਸ਼ਨ ਵੀ ਦੂਰਬੀਨ ਨਾਲ ਹੁੰਦੇ ਨੇ।